ਸਤਨਾਮ ਆਦੇਸ਼ ਗੁਰੂ ਕੋ। ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Unlimited mantra ਦੇ ਵਿੱਚ। ਦੋਸਤੋ, ਜਿਹੜੀ ਅੱਜ ਦੀ ਜਾਣਕਾਰੀ ਹੈ, ਅੱਜ ਦੀ ਜੋ ਵੀਡੀਓ ਹੈ, ਬੜੀ ਮਹੱਤਵਪੂਰਨ ਵੀਡੀਓ ਹੈ। ਕੋਈ ਤੁਹਾਨੂੰ ਘਰ ਦੇ ਵਿੱਚ ਪ੍ਰੋਬਲਮ ਹੈ, ਮੀਆਂ ਬੀਬੀ ਦੀ ਆਪਸ ਵਿੱਚ ਸੱਥਰੀ ਨਹੀਂ ਬਹਿੰਦੀ, ਕਹਿਣ ਦਾ ਭਾਵ ਆਪਸ ਵਿੱਚ ਬਣਦੀ ਘੱਟ ਹੈ, ਲੜਾਈ ਝਗੜਾ ਰਹਿੰਦਾ ਘਰ ਦੇ ਵਿੱਚ, ਜਾਂ ਕੋਈ ਤੁਹਾਨੂੰ ਚਾਹੁਣ ਵਾਲਾ ਤੁਹਾਡੇ ਨਾਲ ਖਫਾ ਹੈ, ਤੁਹਾਨੂੰ ਛੱਡ ਕੇ ਚਲਾ ਗਿਆ, ਜਾਂ ਕੋਈ ਬੱਚਾ ਤੁਹਾਡੇ ਕਹਿਣੇ ਵਿੱਚ ਨਹੀਂ ਹੈਗਾ, ਬੱਚਾ ਅਲਗਰਜ਼ੀ ਕਰਦਾ ਹੈ, ਕੋਈ ਗਲਤ ਰਸਤੇ ਚੜ੍ਹ ਗਿਆ, ਉਹਨੂੰ ਰੋਕਣ ਵਾਸਤੇ ਅੱਜ ਤੁਹਾਨੂੰ ਇੱਕ ਭੋਗ ਪ੍ਰਸ਼ਾਦ ਦੱਸਾਂਗੇ, ਉਹ ਤੁਸੀਂ ਨੋਟ ਕਰ ਲਿਓ। ਬੜਾ ਜ਼ਬਰਦਸਤ ਰਿਜ਼ਲਟ ਹੈ। ਇਸ ਤੋਂ ਵੀ ਵਧੀਆ ਜੇ ਤੁਸੀਂ ਦੋਸਤੋ ਕੋਈ ਕਾਲੇ ਇਲਮ ਦੇ ਵਿੱਚ ਇਸ ਚੀਜ਼ ਦਾ ਢਾਲਾ ਲੈਣਾ ਤਾਂ ਤੁਸੀਂ ਸਾਡੇ ਨਾਲ ਅਪਾਇੰਟਮੈਂਟ ਬੁੱਕ ਕਰਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਜਿਹੜੀ ਫੋਨ ਦੀ ਸਰਵਿਸ ਹੈ ਉਹ ਪੇਡ ਹੈ, ਚੌਂਕੀ ਦੇ ਉੱਪਰ ਕੋਈ ਚਾਰਜ ਨਹੀਂ ਹੈਗਾ, ਗੱਦੀ ਦੇ ਉੱਪਰ ਆਉਣਾ ਤੁਸੀਂ ਤਾਂ ਕੋਈ ਚਾਰਜ ਨਹੀਂ ਹੈਗਾ। ਬਟ ਜੇ ਤੁਸੀਂ ਫੋਨ ਰਾਹੀਂ ਕੋਈ ਮਸਲਾ ਹੱਲ ਕਰਾਉਣਾ ਤਾਂ ਉਸਦਾ ਚਾਰਜ ਹੈ ਕੁਛ, ਉਹ ਤੁਸੀਂ ਅਪਾਇੰਟਮੈਂਟ ਬੁੱਕ ਕਰਾ ਕੇ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਇਸ ਚੀਜ਼ ਦਾ ਰਿਜ਼ਲਟ ਲੈਣ ਵਾਸਤੇ ਤੁਹਾਡੇ ਨਾਲ ਕੋਈ ਖਫਾ ਹੋ ਕੇ ਤੁਹਾਡੇ ਤੋਂ ਦੂਰ ਹੋ ਗਿਆ, ਤੁਹਾਡਾ ਦੋਸਤ ਮਿੱਤਰ ਕੋਈ ਤੁਹਾਡੇ ਨਾਲ ਇਸ ਟਾਈਮ ਨਾਰਾਜ਼ ਚੱਲ ਰਿਹਾ, ਉਹਦੇ ਵਾਸਤੇ ਤੁਹਾਨੂੰ ਅੱਜ ਇੱਕ ਜ਼ਬਰਦਸਤ ਉਪਾਅ ਦੱਸਾਂਗੇ। ਤੁਸੀਂ ਨੋਟ ਕਰੋ ਉਹਦੇ ਵਾਸਤੇ ਤੁਹਾਨੂੰ ਕੀ ਕੁਛ ਚਾਹੀਦਾ ਹੈ। ਕੋਈ ਜ਼ਿਆਦਾ ਵੱਡਾ ਕੰਮ ਨਹੀਂ, ਆਮ ਮਿਲਣ ਵਾਲੀਆਂ ਚੀਜ਼ਾਂ ਨੇ, ਉਹ ਤੁਹਾਨੂੰ ਲਿਖਾਈਏ। ਉਸ ਤੋਂ ਪਹਿਲਾਂ ਗੁਜ਼ਾਰਿਸ਼ ਹੈ, ਚੈਨਲ ਸਬਸਕ੍ਰਾਈਬ ਨਹੀਂ ਕਰਿਆ ਸਬਸਕ੍ਰਾਈਬ ਜ਼ਰੂਰ ਕਰ ਲਓ, ਘੰਟੀ ਦਾ ਬਟਨ ਦਬਾ ਦਿਓ। ਫੇਸਬੁੱਕ 'ਤੇ ਆਪਣਾ ਪੇਜ ਬਣਿਆ ਹੋਇਆ Unlimited mantra, ਉਹਨੂੰ ਵੀ ਤੁਸੀਂ ਫੋਲੋ ਕਰ ਲਓ ਔਰ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਹੁਣ ਤੁਸੀਂ ਕਿਸੇ ਨੂੰ ਕੋਈ ਮਤਲਬ ਲਾਈਕ ਕਰਦੇ ਹੋ ਜਾਂ ਤੁਹਾਡੇ ਨਾਲ ਕੋਈ ਮੀਆਂ ਬੀਬੀ ਦੀ ਆਪਸ ਵਿੱਚ ਸੁਲ੍ਹਾ ਨਹੀਂ ਹੁੰਦੀ, ਤਾਂ ਉਹਦੇ ਵਾਸਤੇ ਕੋਈ ਲੜ ਕੇ ਚਲੀ ਗਈ ਹੈ ਕੋਈ, ਜਾਂ ਹਸਬੈਂਡ ਘਰੇ ਤੁਹਾਡੇ ਤੋਂ ਖਫਾ ਰਹਿੰਦਾ ਹੈ, ਜਾਂ ਕੋਈ ਗਲਤ ਜਨਾਨੀ ਦੇ ਚੱਕਰ ਦੇ ਵਿੱਚ ਹੈ, ਜਾਂ ਲੇਡੀਜ਼ ਕੋਈ ਗਲਤ ਇਨਸਾਨ ਦੇ ਚੱਕਰ ਦੇ ਵਿੱਚ ਪੈ ਗਈ ਹੈ, ਉਹਦੇ ਵਾਸਤੇ ਤੁਹਾਨੂੰ ਅੱਜ ਇੱਕ ਸਮਾਨ ਲਿਖਾਉਣੇ ਆ। ਇਹ ਨੋਟ ਕਰੋ ਪਹਿਲਾਂ ਕੀ ਕੁਛ ਚਾਹੀਦਾ। ਇੱਕ ਤਾਂ ਦੋਸਤੋ ਸੱਤ ਪ੍ਰਕਾਰ ਦੀ ਮਠਿਆਈ ਲੈਣੀ ਹੈ ਤੁਸੀਂ, ਪਾਈਆ ਲੈ ਲਓ ਚਾਹੇ ਸਵਾ ਕਿੱਲੋ ਲੈ ਲਓ, ਦੋ ਮਿੱਠੇ ਪਾਨ, ਸੱਤ ਲੌਂਗ, ਸੱਤ ਇਲਾਇਚੀਆਂ, ਦੋ ਸੁਪਾਰੀਆਂ, ਦੋ ਜਾਇਫਲ, ਇੱਕ ਸੌ ਗ੍ਰਾਮ ਨਾ ਤੁਸੀਂ ਕੱਟ ਮਿਸਰੀ ਲੈ ਲਿਓ। ਕੱਟ ਮਿਸਰੀ ਇੱਕ ਧਾਗਾ ਮਿਸਰੀ ਹੁੰਦੀ, ਇੱਕ ਕੱਟ ਮਿਸਰੀ ਹੁੰਦੀ ਹੈ, ਪਰਚੂਨ ਵਾਲੇ ਤੁਹਾਨੂੰ ਦੇ ਦੇਣਗੇ। ਇੱਕ ਲੈਣੀ ਸੈਂਟ ਦੀ ਸੀਸੀ, ਇਤਰ ਲੈ ਲਓ ਇੱਕ, ਇੱਕ ਚਮੇਲੀ ਦਾ ਤੇਲ, ਇੱਕ ਸੁਰਮੇ ਦੀ ਡਲੀ। ਜੇ ਸੁਰਮੇ ਦੀ ਡਲੀ ਅਵੇਲੇਬਲ ਨਹੀਂ ਹੈਗੀ ਤਾਂ ਤੁਸੀਂ ਲੋ ਵੀ ਲੈ ਸਕਦੇ ਹੋ। ਉਸ ਨੂੰ ਵਰਤਣਾ ਕਿਵੇਂ ਹੈ ਲੋ ਨੂੰ ਜਾਂ ਸੁਰਮੇ ਨੂੰ, ਉਹ ਤੁਸੀਂ ਸਾਡੇ ਨਾਲ ਫੋਨ 'ਤੇ ਕੰਟੈਕਟ ਕਰ ਸਕਦੇ ਹੋ, ਤਾਂ ਅਸੀਂ ਉਸ ਵਿਧੀ ਬਾਰੇ ਤੁਹਾਨੂੰ ਦੱਸ ਦਿਆਂਗੇ ਚੰਗੀ ਤਰ੍ਹਾਂ। ਇਹ ਸਾਰਾ ਸਮਾਨ ਲੈ ਕੇ ਦੋਸਤੋ ਇਹਨੂੰ ਕਿਸੇ ਮਤਲਬ ਕੋਈ ਟੋਕਰੇ ਵਗੈਰਾ ਲੈ ਲਓ, ਸਾਫ਼ ਟੋਕਰੀ ਨਵੀਂ ਲੈ ਲਿਓ, ਉਸ ਦੇ ਵਿੱਚ ਇਹਨੂੰ ਰੱਖ ਲੈਣਾ। ਸੈਂਟ ਆ ਜਿਹੜਾ ਇਹ ਸਾਰੇ ਸਮਾਨ ਦੇ ਉੱਪਰ ਛਿੜਕ ਦੇਣਾ। ਤੁਹਾਡੇ ਕੋਲੇ ਜਿਹੜੇ ਇਨਸਾਨ ਤੁਹਾਡੇ ਨਾਲ ਕੋਈ ਨਾਰਾਜ਼ ਚੱਲ ਰਿਹਾ ਜਾਂ ਤੁਹਾਡੇ ਕੋਲੋਂ ਦੂਰ ਹੋ ਗਿਆ ਜਾਂ ਤੁਹਾਡੇ ਕੋਲੋਂ ਖਫਾ ਜਾਂ ਤੁਹਾਡੇ ਮੀਆਂ ਬੀਬੀ ਆਪਸ ਵਿੱਚ ਨਹੀਂ ਬਣਦੀ, ਕੋਈ ਵੀ ਮਸਲਾ ਹੈ, ਖਿੱਚ ਪਾਉਣ ਦਾ ਇਹ ਸਮਾਨ ਹੈ। ਮਤਲਬ ਜੇ ਕੋਈ ਤੁਹਾਡੇ ਤੋਂ ਨਾਰਾਜ਼ ਹੈ, ਉਹਨੂੰ ਤੁਹਾਡੇ ਨਾਲ ਮਿਲਾਉਣ ਵਾਸਤੇ ਸਮਾਨ ਹੈ। ਸੈਂਟ ਛਿੜਕ ਕੇ ਦੋਸਤੋ ਫੋਟੋ ਦੇ ਉੱਪਰ ਦੀ ਕਲੌਕ ਵਾਈਜ਼ ਸੱਤ ਵਾਰ ਚਹਾ ਲੈਣਾ, ਐਂਟੀ ਕਲੋਕ ਵਾਈਜ਼ ਨਹੀਂ, ਕਲੋਕ ਵਾਈਜ਼ ਸਿੱਧੇ ਲੋਟ ਤੁਸੀਂ ਸੱਤ ਵਾਰੀ ਚਹਾ ਕੇ ਇਸ ਭੋਗ ਪ੍ਰਸਾਦ ਨੂੰ ਲਾਉਣਾ ਕਿੱਥੇ ਹੈ? ਕੋਈ ਖਵਾਜੇ ਦੇ ਕੰਢੇ 'ਤੇ ਵੀ ਲੱਗ ਜੂ, ਕੇਲੀ ਦੀ ਜੜ੍ਹ ਦੇ ਵਿੱਚ ਵੀ ਲੱਗ ਜੂ ਔਰ ਪਿੱਪਲ ਦੀ ਜੜ੍ਹ ਦੇ ਵਿੱਚ ਵੀ ਲੱਗ ਜੂ। ਦੋਸਤੋ ਤੁਸੀਂ ਇਹ ਜਗ੍ਹਾ ਕਿਤੇ ਵੀ ਲਾ ਸਕਦੇ ਹੋ, ਤੁਹਾਨੂੰ ਰਿਜ਼ਲਟ ਜ਼ਬਰਦਸਤ ਮਿਲੂਗਾ। ਹਾਂ, ਜੇਕਰ ਤੁਹਾਡਾ ਮਤਲਬ ਇਹ ਭੋਗ ਪ੍ਰਸਾਦ ਲਾਉਣ ਦੇ ਵਿੱਚ ਤੁਹਾਨੂੰ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ, ਜਾਂ ਛੇਤੀ ਵੱਧ ਛੇਤੀ ਰਿਜ਼ਲਟ ਲੈਣ ਵਾਸਤੇ ਤੁਸੀਂ ਕਾਲੇ ਇਲਮ ਦੀ ਕੋਈ ਸੁੱਖਣਾ ਲਾਉਣੀ ਚਾਹੁੰਦੇ ਹੋ ਤਾਂ ਉਹਦੇ ਵਾਸਤੇ ਤੁਸੀਂ ਸਾਡੇ ਨਾਲ ਫੋਨ 'ਤੇ ਕੰਟੈਕਟ ਕਰ ਲਿਓ। ਅਤੇ ਇਹ ਤੁਸੀਂ ਸਾਤਵਿਕ ਸੁੱਖ ਹੈ, ਆਮ ਮਿਲਣ ਵਾਲੀ ਚੀਜ਼ਾਂ ਕੋਈ ਵੀ ਲਾ ਸਕਦਾ, ਇਹਦੇ ਵਿੱਚ ਕੋਈ ਬੰਧਨ ਨਹੀਂ ਹੈਗਾ ਵੀ ਕਿਸੇ ਸਿਆਣੇ ਤੋਂ ਹੀ ਲਵਾਉਣੀ ਹੈ, ਤੁਸੀਂ ਆਪ ਖੁਦ ਵੀ ਲਾ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ ਔਰ ਤੁਹਾਨੂੰ ਇਸਦਾ ਰਿਜ਼ਲਟ ਪੋਜ਼ੀਟਿਵ ਰਿਜ਼ਲਟ ਬੜਾ ਜਲਦੀ ਮਿਲ ਜੂਗਾ। ਅਤੇ ਇਹ ਸੀ ਅੱਜ ਦੀ ਵੀਡੀਓ। ਉਮੀਦ ਹੈ ਤੁਹਾਨੂੰ ਵੀਡੀਓ ਜਿਹੜੀ ਹੈ ਅੱਜ ਦੀ ਚੰਗੀ ਲੱਗੂ, ਪਸੰਦ ਆਈ। ਜੇ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਕਰ ਲਿਓ, ਸ਼ੇਅਰ ਕਰ ਦਿਓ ਤਾਂ ਕਿ ਹੋਰ ਕਿਸੇ ਲੋੜਵੰਦ ਦੀ ਮਦਦ ਕਰ ਸਕੇ। ਅੱਜ ਦੇ ਲਈ ਇੰਨਾ ਕੁ। ਸਤਨਾਮ, ਆਦੇਸ਼ ਗੁਰੂ ਕੋ ਆਦੇਸ਼ ਆਦੇਸ਼।